ਅੰਬਾਨੀਆਂ ਦੇ ਵਿਆਹ ਤੇ ਦੋ ਮੁੰਡਿਆਂ ਨੂੰ ਵਿਆਹ ਵਿੱਚ ਬਿਨਾਂ ਬੁਲਾਏ ਪਹੁੰਚਣ ਤੇ ਮੁੰਬਈ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਦੋਵੇਂ ਬਿਨਾਂ ਬੁਲਾਏ ਵਿਆਹ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਸਨ। ਪਹਿਲੇ ਆਰੋਪੀ ਦਾ ਨਾਮ ਹੈ ਵੈਂਕਟੇਸ਼ ਨਰਮਿਆ, ਜਿਹੜਾ ਇੱਕ ਯੂਟਿਊਬਰ ਹੈ, ਅਤੇ ਦੂਸਰੇ ਆਰੋਪੀ ਦਾ ਨਾਮ ਲੁਕਸ ਮੁਹੰਮਦ ਸ਼ਫੀ ਹੈ, ਜਿਸ ਦੀ ਉਮਰ ਅਠਾਈ ਸਾਲ ਹੈ ਅਤੇ ਉਸਨੇ ਦੱਸਿਆ ਕਿ ਉਹ ਇੱਕ ਬਿਜ਼ਨਸਮੈਨ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਦੋਵਾਂ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਦੋਵੇਂ ਆਂਧਰ ਪ੍ਰਦੇਸ਼ ਦੇ ਰਹਿਣ ਵਾਲੇ ਹਨ ਅਤੇ ਮੁੰਬਈ ਅੰਬਾਨੀਆਂ ਦੇ ਵਿਆਹ ਦੇਖਣ ਆਏ ਸੀ। ਅੰਬਾਨੀ ਦੇ ਮੁੰਡੇ ਦੇ ਵਿਆਹ ਜੀਓ ਵਰਲਡ ਸੈਂਟਰ ਵਿੱਚ ਸੀ। ਆਰੋਪ ਹੈ ਕਿ ਵੈਂਕਟੇਸ਼ ਅਨੰਤ ਅੰਬਾਨੀ ਦੇ ਵੈਡਿੰਗ ਵੈਨਿਊ ਯਾਨੀ ਕਿ ਪਹਿਲੇ ਫਲੋਰ ਉੱਤੇ ਘੁੰਮਦਾ ਨਜ਼ਰ ਆ ਰਿਹਾ ਸੀ। ਉੱਥੇ ਹੀ ਦੂਸਰਾ ਆਰੋਪੀ ਲੁਕਸ ਨੂੰ ਗੇਟ ਨੰਬਰ ਤੇਈ ਤੇ ਰੋਕਿਆ ਗਿਆ। ਉਸ ਕੋਲ ਅੰਦਰ ਜਾਣ ਵਾਲਾ ਐਂਟਰੀ ਪਾਸ ਨਹੀਂ ਸੀ, ਇਸ ਲਈ ਉਸ ਨੂੰ ਰੋਕਿਆ। ਪੁਲਿਸ ਨੇ ਦੱਸਿਆ ਕਿ ਉਸ ਦੇ ਬਾਵਜੂਦ ਉਹ ਵੀ ਅੰਦਰ ਵੜ ਗਿਆ। ਸੁਰੱਖਿਆ ਅਧਿਕਾਰੀਆਂ ਨੇ ਉਹਨਾਂ ਨੂੰ ਸ਼ੱਕ ਦੇ ਘੇਰੇ ਵਿੱਚ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹਨਾਂ ਨੂੰ ਬੀਕੇਸੀ ਪੁਲਿਸ ਸਟੇਸ਼ਨ ਲੈ ਕੇ ਜਾਂਦਾ ਗਿਆ ਅਤੇ ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਦੋਵਾਂ ਨੂੰ ਕਾਨੂੰਨੀ ਨੋਟਿਸ ਦਿੱਤਾ ਅਤੇ ਮਾਮਲੇ ਦੀ ਕਾਨੂੰਨੀ ਕਾਰਵਾਈ ਕਰ ਦਿੱਤੀ। ਜ਼ਿਕਰਯੋਗ ਹੈ ਕਿ ਅਨੰਤ ਅਤੇ ਰਾਧਿਕਾ ਦੇ ਵਿਆਹ ਤੇ ਦੁਨੀਆ ਭਰ ਦੇ ਐਕਟਰ, ਬਿਜ਼ਨਸਮੈਨ, ਸਿੰਗਰ ਪਹੁੰਚੇ ਸੀ। ਸੋਸ਼ਲ ਮੀਡੀਆ ਤੇ ਹਰ ਪਾਸੇ ਅਨੰਤ ਅਤੇ ਰਾਧਿਕਾ ਦੇ ਪ੍ਰੀ ਵੈਡਿੰਗ ਦੇ ਵੀਡੀਓ ਪਿਛਲੇ ਤਿੰਨ ਦਿਨਾਂ ਤੋਂ ਚੱਲ ਰਹੇ ਹਨ। ਦੇਸ਼ ਦੀਆਂ ਕਈ ਵੱਡੀਆਂ ਹਸਤੀਆਂ ਨੇ ਵਿਆਹ ਵਿੱਚ ਸ਼ਿਰਕਤ ਕੀਤੀ ਸੀ। ਇਸ ਪ੍ਰੋਗਰਾਮ ਦੇ ਅੰਤ ਵਾਲੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਹੁੰਚੇ, ਪਰ ਰਾਹੁਲ ਗਾਂਧੀ ਨੇ ਵਿਆਹ ਤੋਂ ਦੂਰੀ ਬਣਾ ਕੇ ਰੱਖੀ।